ਸਾਧੂ ਕੈ ਸੰਗ ਪਾਪ ਪਲਾਇਨ। ਮਹਾਰਾਜ ਕਹਿੰਦੇ ਆ, ਜਿਹੜੇ ਭਾਈ ਸਾਧੂਆਂ ਦੀ ਸੰਗਤ ਕਰਦੇ ਆ ਨਾ, ਗੁਰਮੁਖਾਂ ਦੀ ਸੰਗਤ ਕਰਦੇ ਆ, ਗੁਰੂ ਦੀ ਸੰਗਤ ਕਰਦੇ ਆ, ਮਹਾਰਾਜ ਕਹਿੰਦੇ ਆ ਭਾਈ ਉਹਨਾਂ ਦੇ ਪਾਪ ਕੀਤੇ ਹੋਏ ਪਾਪ ਦੂਰ ਹੋ ਗਏ, ਪਾਪ ਦੂਰ ਹੋ ਗਏ। ਸਾਧ ਸੰਗਤ ਜੀ, ਜਿਹੜੇ ਕੀਤੇ ਸੀ ਉਹ ਪਾਪ ਦੂਰ ਹੋ ਗਏ, ਪਾਪ ਪਲਾਇਨ। ਸਾਧ ਸੰਗਤ ਜੀ, ਮਹਾਰਾਜ ਕਹਿੰਦੇ ਆ ਪਾਪ ਦੂਰ ਹੋ ਗਏ ਆ, ਪਾਪ ਬਖਸ਼ੇ ਗਏ ਆ। ਸਾਧੂਆਂ ਦੀ ਸੰਗਤ ਆਹ ਰੰਗ ਚੜ੍ਹਾ ਦਿੰਦੀ ਹੈ ਵੀ ਮਨੁੱਖ ਦੇ ਕੀਤੇ ਹੋਏ ਪਾਪ ਜਿਹੜੇ ਆ ਉਹ ਦੂਰ ਹੋ ਜਾਂਦੇ ਆ, ਬਖਸ਼ੇ ਜਾਂਦੇ ਆ। ਸਾਧ ਸੰਗ ਅੰਮ੍ਰਿਤ ਗੁਣ ਗਾਇਨ ਕਿਉਂ ਬਖਸ਼ੇ ਗਏ? ਕਿਉਂਕਿ ਅੰਮ੍ਰਿਤ ਗੁਣ ਗਾਇਨ ਸਾਧ ਸੰਗਤ ਜੀ, ਕਿਉਂਕਿ ਅਮਰ ਕਰਨ ਵਾਲੇ ਗੁਣ, ਪ੍ਰਭੂ ਦੇ ਗੁਣ ਅਮਰ ਕਰਨ ਵਾਲੇ ਆ, ਅਮਰ ਕਰਨ ਵਾਲੇ ਗੁਣ ਗਾਉਂਦੇ ਹਨ ਜਿਹੜੇ ਗੁਰੂ ਦੀ ਸੰਗਤ ਵਿੱਚ ਬੈਠ ਕੇ ਸਾਧ ਸੰਗਤ ਪ੍ਰਭੂ ਦੇ ਗੁਣ ਗਾਉਂਦੇ ਹਨ। ਮਹਾਰਾਜ ਕਹਿੰਦੇ ਭਾਈ ਉਹਨਾਂ ਦੇ ਪਾਪ ਬਖਸ਼ੇ ਜਾਂਦੇ ਹਨ, ਪਾਪ ਦੂਰ ਹੋ ਜਾਂਦੇ ਆ। ਜਿਹੜੇ ਸਾਧ ਸੰਗਤ ਮਹਾਰਾਜ ਕਹਿੰਦੇ ਆ ਅੰਮ੍ਰਿਤ ਅਮਰ ਕਰਨ ਵਾਲੇ ਪ੍ਰਮਾਤਮਾ ਦੇ ਗੁਣਾਂ ਨੂੰ ਗਾਉਂਦੇ ਆ। ਪ੍ਰਮਾਤਮਾ ਦੇ ਗੁਣ ਕੀ ਹੈ? ਅਮਰ ਕਰਦੇ ਆ, ਅਮਰ ਕਰਨ ਵਾਲੇ। ਸਾਧ ਕੈ ਸੰਗ ਸਰਬ ਥਾਨ ਗਮ, ਸਾਧੂਆਂ ਦੀ ਸੰਗਤ ਵਿੱਚ ਰਹਿ ਕੇ ਸਭ ਥਾਈਂ ਸੋਭਾ ਹੁੰਦੀ ਹੈ, ਸਭ ਥਾਈਂ ਸਰਬ ਥਾਨ ਗਮ, ਸਾਰੀਆਂ ਥਾਵਾਂ ਤੇ ਪਹੁੰਚ ਹੋ ਗਈ, ਸੋਭਾ ਹੋ ਗਈ। ਸਾਧ ਕੈ ਸੰਗ ਸਰਬ ਥਾਨ ਗਮ, ਉੱਚੀ ਆਤਮਿਕ ਅਵਸਥਾ ਹੋ ਗਈ ਸਾਧੂਆਂ ਦੀ ਸੰਗਤ ਕਰਕੇ, ਗੁਰਮੁਖਾਂ ਦੀ ਸੰਗਤ ਕਰਕੇ। ਸਾਧ ਕੈ ਸੰਗ ਨਾਨਕ ਸਾਧ ਕੈ ਸੰਗ ਸਫਲ ਜਨਮ। ਮਹਾਰਾਜ ਕਹਿੰਦੇ ਭਾਈ ਸਾਧੂ ਦੀ ਸੰਗਤ ਵਿੱਚ ਮਨੁੱਖਾ ਜਨਮ ਸਫਲ ਹੋ ਜਾਂਦਾ ਹੈ, ਮਨੁੱਖਾ ਜਨਮ ਦਾ ਫਲ ਜਿਹੜਾ ਹੈ ਉਹ ਮਿਲ ਜਾਂਦਾ ਹੈ। ਜਿਹਦੇ ਲਈ ਮਨੁੱਖ ਆਇਆ ਹੈ ਸਾਧ ਸੰਗਤ, ਉਹ ਮਨੋਰਥ ਜਿਹੜਾ ਹੈ ਉਹ ਪੂਰਾ ਹੋ ਜਾਂਦਾ ਹੈ, ਫਲ ਮਿਲ ਗਿਆ ਹੈ ਮਨੁੱਖਾ ਜਨਮ ਦਾ। ਸਾਧੂ ਦੀ ਸੰਗਤ ਦੀ ਇੰਨੀ ਵੱਡੀ ਵਡਿਆਈ ਹੈ। ਸਾਧ ਸੰਗਤ ਮਨੁੱਖਾ ਜਨਮ ਦਾ ਫਲ ਜਿਹੜਾ ਮਿਲ ਗਿਆ ਹੈ ਜੇ ਕੋਈ ਸਾਧੂਆਂ ਦੀ ਸੰਗਤ ਕਰੇ। ਦੁਬਾਰਾ ਫਿਰ ਬੇਨਤੀ ਕਰ ਦਈਏ ਵੀ ਸਾਧੂ ਦੀ ਸੰਗਤ ਤੇ ਗੁਰੂ ਦੀ ਸੰਗਤ ਇੱਕੋ ਹੀ ਗੱਲ ਹੈ। ਹੁਣ ਆਪਾਂ ਇੱਥੇ ਸਾਧੂ ਦਾ ਅਰਥ ਗੁਰੂ ਹੈ, ਗਿਆਨ ਹੈ, ਸੱਚਾ ਗਿਆਨ। ਗੁਰੂ ਦੀ ਸੰਗਤ ਕੀ ਹੈ? ਸਾਧੂ ਦੀ ਸੰਗਤ। ਮਹਾਂਪੁਰਖਾਂ ਦੀ ਸੰਗਤ ਕੀ ਹੈ? ਗੁਰੂ ਦੀ ਸੰਗਤ। ਸੋ ਤਾਂ ਕਰਕੇ ਗੁਰੂ ਦਾ ਸੰਗ ਕੀ ਹੈ? ਗੁਰੂ ਦੇ ਗਿਆਨ ਦਾ ਸੰਗ, ਸੱਚਾ ਗਿਆਨ। ਗਿਆਨ ਦਾ ਸੰਗ ਕੀ ਹੈ? ਗੁਰਬਾਣੀ ਦਾ ਸੰਗ। ਸਮਝਣਾ ਪਏਗਾ। ਸੋ ਤਾਂ ਕਰਕੇ ਮਹਾਰਾਜ ਕਹਿੰਦੇ ਭਾਈ ਉਹਨਾਂ ਦਾ ਮਨੁੱਖਾ ਜਨਮ ਜਿਹੜਾ ਹੈ ਉਹ ਸਫਲ ਹੋ ਜਾਂਦਾ ਹੈ। ਸਾਧ ਕੈ ਸੰਗ ਨਹੀਂ ਕਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ।
ਸਾਧ ਕੈ ਸੰਗ ਨਹੀਂ ਕਛ ਘਾਲ। ਮਹਾਰਾਜ ਕਹਿੰਦੇ ਆ ਭਾਈ, ਸਾਧੂਆਂ ਦੀ ਸੰਗਤ ਵਿੱਚ ਰਹਿ ਕੇ ਕਿਸੇ ਹੋਰ ਘਾਲਣਾ ਦੀ, ਸਾਧ ਸੰਗ ਸਾਧ ਕੈ ਸੰਗ ਨਹੀਂ ਕਛ ਘਾਲ, ਕਿਸੇ ਹੋਰ ਘਾਲਣਾ ਦੀ ਲੋੜ ਨਹੀਂ ਰਹੇਗੀ। ਕਿਹੜੀ ਘਾਲਣਾ? ਤਪ ਕਰਨੇ, ਜਲ ਧਾਰੇ ਕਰਨੇ, ਧੂਣੀਆਂ ਤਾਪਣੀਆਂ, ਪੁੱਠਾ ਲਟਕਣਾ। ਕਈਆਂ ਨੂੰ ਤੇ ਇਹ ਵੀ ਐਂ ਜੇ ਲੱਗਦਾ ਵੀ ਧਾਰਮਿਕ ਕਰਮ ਹੈ, ਵੀ ਪਤਾ ਨਹੀਂ ਰੱਬ ਖੁਸ਼ ਹੋ ਜਾਏਗਾ। ਮਹਾਰਾਜ ਕੀ ਕਹਿੰਦੇ ਆ? ਕਹਿੰਦੇ ਜਿਨ੍ਹਾਂ ਨੇ ਸਾਧੂਆਂ ਦੀ ਸੰਗਤ, ਗੁਰਮੁਖਾਂ ਦੀ ਸੰਗਤ ਕੀਤੀ ਹੈ, ਉਹ ਸਿੱਖਿਆ ਨੂੰ ਕਮਾ ਲਿਆ ਏ, ਗੁਰੂ ਦੀ ਸਿੱਖਿਆ ਨੂੰ ਕਮਾ ਲਿਆ, ਉਹਨਾਂ ਨੂੰ ਇਹੋ ਜਿਹਾ ਕੁਝ ਕਰਨ ਦੀ ਲੋੜ ਨਹੀਂ ਰਹਿੰਦੀ, ਨਹੀਂ ਰਹਿੰਦੀ। ਕਿਹੋ ਜਿਹਾ ਕੁਝ? ਸਾਧ ਸੰਗਤ ਤਪ ਆਦਿਕ, ਤਪੱਸਿਆ ਦੇ ਨਾਂ ਤੇ ਤਪ ਕਰਨੇ, ਜਲ ਧਾਰੇ ਕਰਨੇ, ਤਪੱਸਿਆ ਦੇ ਨਾਮ ਤੇ ਧੂਣੀਆਂ ਤਾਪਣੀਆਂ, ਤਪੱਸਿਆ ਦੇ ਨਾਮ ਤੇ ਸਾਧ ਸੰਗਤ ਸਿਰ ਵਿੱਚ ਸੁਆਹ ਪਾ ਲੈਣੀ, ਰਾਖ ਪਾ ਲੈਣੀ, ਜਟਾਂ ਵਧਾ ਲੈਣੀਆਂ। ਇਹ ਕਹਿੰਦੇ ਤਪੱਸਿਆ ਦੇ ਨਾਮ ਤੇ ਗੁਰਬਾਣੀ ਕਹਿੰਦੀ ਹੈ ਇਹੋ ਜਿਹਾ ਕੁਝ ਕਰਨ ਦੀ ਲੋੜ ਨਹੀਂ ਪੈਂਦੀ ਜਿਹੜੇ ਗੁਰੂ ਦੇ ਗਿਆਨ ਦੀ ਸੰਗਤ ਕਰਦੇ ਆ। ਆਹ ਕੁਝ ਕਰਨ ਦੀ ਲੋੜ ਨਹੀਂ ਪੈਂਦੀ ਭਾਈ। ਤਪੱਸਿਆ ਦੇ ਨਾਮ ਤੇ, ਜਪ ਤਪ ਦੇ ਨਾਮ ਤੇ ਆਹ ਕੁਝ ਕਰਨ ਦੀ ਲੋੜ ਨਹੀਂ ਪੈਂਦੀ। ਸਾਧ ਕੈ ਸੰਗ ਨਹੀਂ ਕਛ ਘਾਲ, ਹੋਰ ਘਾਲਣਾ ਦੀ ਤੇ ਲੋੜ ਹੀ ਕੋਈ ਨਹੀਂ, ਜਿਹਦੇ ਗਿਆਨ ਨੂੰ ਸਮਝ ਲਿਆ, ਗਿਆਨ ਦੀ ਸੰਗਤ ਹੋ ਗਈ ਹੈ। ਹੋਰ ਕਿਹੜੀ ਭਗਤੀ ਦੀ ਗੱਲ ਕਰਦਾ ਹੈ ਮਨੁੱਖ? ਇਹ ਤੇ ਸਾਧ ਸੰਗਤ ਵਾਧੂ ਦਾ ਪਖੰਡ ਫੈਲਾਇਆ ਹੋਇਆ ਹੈ। ਗੁਰਬਾਣੀ ਦਾ ਗੂੜਾ ਗਿਆਨ ਹੈ ਨਾ ਜਿਹੜਾ, ਉਹ ਸਾਡੇ ਸਾਨੂੰ ਸਮਝਾ ਰਿਹਾ ਹੈ ਕਿ ਤੁਸੀਂ ਗੁਰੂ ਦੇ ਗਿਆਨ ਦੀ ਸੰਗਤ ਕਰੋ, ਗੁਰੂ ਦੀ ਬਾਣੀ ਦੀ ਸੰਗਤ ਕਰੋ। ਇਹੀ ਸਾਧੂਆਂ ਦਾ ਸੰਗ ਹੈ, ਇਹੀ ਭਲੇ ਪੁਰਸ਼ਾਂ ਦਾ ਸੰਗ ਹੈ, ਇਹੀ ਮਹਾਂਪੁਰਖਾਂ ਦਾ ਸੰਗ ਹੈ। ਇਹ ਸੰਗ ਕਰੀਏ, ਬਾਕੀ ਘਾਲਣਾ ਦੀ ਲੋੜ ਨਹੀਂ ਰਹਿ ਗਈ, ਬਸ ਬਾਕੀ ਨਹੀਂ ਲੋੜ ਰਹੀ ਕੋਈ। ਦਰਸ਼ਨ ਭੇਟਤ ਹੋਤ ਨਿਹਾਲ। ਉਹਨਾਂ ਦਾ ਮਹਾਰਾਜ ਕਹਿੰਦੇ ਆ ਦਰਸ਼ਨ ਕਰਕੇ ਕਿਹਨਾਂ ਦਾ? ਜਿਨ੍ਹਾਂ ਨੇ ਸਾਧ ਸੰਗਤ ਗੁਰੂ ਦੇ ਗਿਆਨ ਦੀ ਸੰਗਤ ਕੀਤੀ ਹੈ, ਉਹਨਾਂ ਦੇ ਦਰਸ਼ਨ ਕਰਕੇ ਹੋਤ ਨਿਹਾਲ, ਕਹਿੰਦੇ ਨਿਹਾਲ ਹੋ ਜਾਈਦਾ ਹੈ, ਖਿੜਿਆ ਖਿੜਿਆ ਹੋ ਜਾਂਦਾ ਹੈ ਮਨੁੱਖ ਦਾ ਹਿਰਦਾ ਉਹਨਾਂ ਦੇ ਦਰਸ਼ਨ ਕਰਕੇ ਜਿਨ੍ਹਾਂ ਨੇ ਗੁਰੂ ਦੇ ਗਿਆਨ ਦੀ ਸੰਗਤ ਕੀਤੀ ਹੈ। ਜਿਹੜੇ ਬਾਕੀ ਘਾਲਣਾ ਨਹੀਂ ਘਾਲਦੇ, ਬਾਕੀ ਤਪੱਸਿਆ ਦੇ ਨਾਮ ਤੇ ਕੋਈ ਪਖੰਡ ਨਹੀਂ ਕਰਦੇ, ਬਾਕੀ ਜਪ ਤਪ ਦੇ ਨਾਮ ਤੇ ਕੋਈ ਹੋਰ ਸਾਧ ਸੰਗਤ ਜੀ ਪਖੰਡ ਨਹੀਂ ਕਰਦੇ, ਕੇਵਲ ਤੇ ਕੇਵਲ ਗੁਰੂ ਦੇ ਗਿਆਨ ਦੀ ਗੱਲ ਕਰਦੇ ਆ, ਪ੍ਰਭੂ ਦੇ ਨਾਮ ਦੀ ਗੱਲ ਕਰਦੇ ਆ। ਸਾਧ ਸੰਗਤ ਮਹਾਰਾਜ ਕਹਿੰਦੇ ਬਸ ਫਿਰ ਉਹਨਾਂ ਦੇ ਦਰਸ਼ਨ ਕਰਕੇ ਹਿਰਦਾ ਖਿੜਦਾ ਹੈ, ਖਿੜ ਆਉਂਦਾ ਹੈ। ਦਰਸ਼ਨ ਭੇਟਤ ਹੋਤ ਨਿਹਾਲ। ਸੋ ਤਾਂ ਕਰਕੇ ਭਾਈ ਗੁਰਬਾਣੀ ਦੇ ਵਿੱਚ ਸਾਧੂਆਂ ਦਾ ਸੰਗ ਕੀ ਹੈ? ਗੁਰੂ ਦਾ ਸੰਗ ਹੈ, ਗੁਰੂ ਦੇ ਗਿਆਨ ਦਾ ਸੰਗ ਹੈ। ਸਾਧ ਸੰਗਤ ਫਿਰ ਸਾਡਾ ਭਲਾ ਹੋਵੇਗਾ।